ਸਫਾਈ ਦੇ ਮਾਮਲੇ ਦੇ ਵਿੱਚ ਹਮੇਸ਼ਾ ਜਲੰਧਰ ਨੂੰ ਪਹਿਲੇ ਨੰਬਰ ਤੇ ਸਮਝਿਆ ਜਾਂਦਾ ਹੈ, ਪਰ ਲੋਕਾਂ ਵੱਲੋਂ ਕਈ ਵਾਰ ਨਗਰ ਨਿਗਮ ਦੇ ਕੂੜਾ ਨਾ ਚੱਕਣ ਦੇ ਵੱਡੇ ਸਵਾਲ ਜਿਹੜੇ ਖੜੇ ਕੀਤੇ ਜਾਂਦੇ ਨੇ। ਦੱਸਦੇ ਕਿ ਜਲੰਧਰ ਨਗਰ ਨਿਗਮ ਦੀ ਟੀਮ ਵੱਲੋਂ ਕਾਫੀ ਸਮੇਂ ਬਾਅਦ ਹੁਣ ਵੀਆਈਪੀ ਸੜਕਾਂ ਦੀ ਸਾਫ਼ ਸਫਾਈ ਕੀਤੀ ਗਈ ਹੈ। ਜ਼ੋਨਲ ਕਮਿਸ਼ਨਰ ਵਿਕਰਾਂਤ ਵਰਮਾ ਦੀ ਦੇਖ ਰੇਖ ਦੇ ਵਿੱਚ ਰਾਮਾ ਮੰਡੀ ਚੌਂਕ ਤੋਂ ਲੈ ਕੇ ਬੀਐਮਸੀ ਚੌਂਕ ਤੱਕ ਬੜੇ ਵਧੀਆ ਢੰਗ ਦੇ ਨਾਲ ਸਾਫ਼ ਸਫਾਈ ਜਿਹੜੀ ਅੱਜ ਕੀਤੀ ਗਈ ਹੈ। ਇਸ ਮੌਕੇ ਦੱਸਦੇ ਕਿ ਬੱਸ ਸਟੈਂਡ ਦੇ ਨੇੜੇ ਤੇ ਜੇਸੀਬੀ ਮਸ਼ੀਨਾਂ ਦੇ ਕੋਲ ਸਫਾ ਸਾਫ਼ ਸਫਾਈ ਦਾ ਪੂਰਾ ਪ੍ਰਬੰਧ ਕੀਤਾ ਗਿਆ। ਵਿਕਰਾਂਤ ਵਰਮਾ ਨੇ ਦੱਸਿਆ ਕਿ ਉਹਨਾਂ ਵੱਲੋਂ ਕਈ ਖੇਤਰਾਂ ਦੇ ਵਿੱਚ ਹੁਣ ਸਫਾਈ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ, ਕਿਉਂਕਿ ਕਾਫੀ ਨਗਰ ਨਿਗਮ ਦੀ ਲਾਪਰਵਾਹੀ ਕਰਕੇ ਲੋਕਾਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ ਤੇ ਕਾਫੀ ਸ਼ਿਕਾਇਤਾਂ ਵੀ ਜਿਹੜੀਆਂ ਉਹਨਾਂ ਨੂੰ ਦੇਖਣ ਨੂੰ ਮਿਲੀਆਂ ਸੀ, ਜਿਸ ਦੇ ਚੱਲਦੇ ਉੱਚ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਆਦੇਸ਼ ਜਾਰੀ ਕੀਤੇ ਗਏ ਸੀ।
ਰਾਮਾ ਮੰਡੀ ਚੌਂਕ ਤੋਂ ਲੈ ਕੇ ਪੀਏਪੀ ਚੌਂਕ ਤੱਕ, ਪੀਏਪੀ ਚੌਂਕ ਤੋਂ ਲੈ ਕੇ ਬੀਐਮਸੀ ਚੌਂਕ ਤੱਕ, ਬੀਐਮਸੀ ਚੌਂਕ ਤੋਂ ਲੈ ਕੇ ਆਪਣੇ ਮਿਸ਼ਨ ਚੌਂਕ ਤੱਕ ਤੇ ਇਹ ਸਾਰੇ ਵੀਆਈਪੀ ਰੂਟ ਦੀ ਸਫਾਈ ਕੀਤੀ ਜਾ ਰਹੀ ਹੈ, ਜਿਹੜੀ ਕਿ ਅੱਜ ਤੱਕ ਕਾਫੀ ਦੇਰ ਤੋਂ ਪੈਂਡਿੰਗ ਸੀ। ਜਿਸ ਤਰ੍ਹਾਂ ਕਿ ਰਾਮਾ ਮੰਡੀ ਚੌਂਕ ਦੇ ਆਪਣੇ ਬੱਸ ਸਟਾਪ ਦੇ ਬਾਹਰ ਜਿਹੜਾ ਕੈਂਟ ਦਾ ਏਰੀਆ ਪੈਂਦਾ, ਉੱਥੇ ਸਫਾਈ ਨਹੀਂ ਸੀ ਕਦੀ ਕੀਤੀ ਗਈ। ਉਹ ਵੀ ਏਰੀਏ ਦੀ ਸਫਾਈ ਸਾਡੇ ਸੈਨੇਟਰੀ ਇੰਸਪੈਕਟਰਾਂ ਦੀ ਬਦੌਲਤ ਤੇ ਸਾਰੇ ਸਹਿਯੋਗ ਦੇ ਨਾਲ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਜਿੱਥੇ ਬੱਸਾਂ ਰੁਕਦੀਆਂ ਹਨ, ਬੱਸਾਂ ਦੇ ਸਟੋਪੇਜ ਹਨ ਇੱਥੇ, ਜਿਵੇਂ ਕਿ ਪੀਏਪੀ ਚੌਂਕ ਦੇ ਨਾਲ, ਉੱਥੇ ਵੀ ਕਾਫੀ ਵਧੀਆ ਤਰੀਕੇ ਨਾਲ ਸਫਾਈ ਕੀਤੀ ਗਈ ਹੈ ਤੇ ਪੀਏਪੀ ਦੀ ਬਾਉਂਡਰੀ ਵਾਲ ਦੇ ਨਾਲ ਨਾਲ ਉੱਥੇ ਵੀ ਕਾਫੀ ਦੇਰ ਤੋਂ ਕੂੜਾ ਪਿਆ ਸੀ, ਉਹ ਵੀ ਸਫਾਈ ਸਾਰੀ ਕਰਵਾਤੀ ਗਈ ਹੈ। ਤੇ ਸਾਰਾ ਮੇਨ ਜੀਟੀ ਰੋਡ ਦਾ ਜਿੰਨਾ ਵੀ ਮੇਨ ਵੀਆਈਪੀ ਰੂਟ ਹੈ, ਇਹਦੀ ਸਫਾਈ ਅੱਸੀ ਤੋਂ ਨੱਬੇ ਪਰਸੈਂਟ ਤੱਕ ਚੰਗੀ ਤਰੀਕੇ ਨਾਲ ਕਰਵਾਈ ਜਾ ਚੁੱਕੀ ਹੈ।